ਸਾਡੇ ਬਾਬਾ ਜਗੀਰ ਸਿੰਘ ਜੀ ਅੱਜ ਵਾਤਾਵਰਨ ਨੂੰ ਇੰਨਾ ਪ੍ਰੇਮ ਕਰਦੇ ਨਾ, ਸਵੇਰੇ ਨਿਕਲ ਜਾਂਦੇ ਇੱਦਾਂ ਸੈਰ ਵਾਸਤੇ, ਅਤੇ ਇੱਥੇ ਜਿੰਨੇ ਪੰਛੀ ਪਰਿੰਦੇ ਹੁੰਦੇ ਆ, ਉਹਨਾਂ ਨੂੰ ਨਾਲੇ ਆਪਣਾ ਭੋਜਨ ਪਾ ਕੇ ਆਉਂਦੇ ਆ ਅਤੇ ਨਾਲੇ ਰੱਬ ਰੱਬ ਕਰਦੇ ਆ। ਬਾਬਾ ਜੀ, ਕਿੰਨਾ ਚਿਰ ਹੋ ਗਿਆ ਇੱਦਾਂ, ਜਦੋਂ ਮੌਕਾ ਮਿਲਦਾ ਉਦੋਂ?
ਜਦੋਂ ਸਮਾਂ ਮਿਲ ਜਾਂਦਾ ਜੀ ਫਿਰ।
ਅੱਛਾ।
ਕੁਦਰਤ ਦੇ ਜੀਵ ਆ ਉਹ ਵੀ, ਉਹਨਾਂ ਨਾਲ ਪਿਆਰ ਕਰਨਾ ਹੀ ਬਣਦਾ ਆ।
ਹਾਂਜੀ। ਵਾਹ ਜੀ ਵਾਹ।
ਉਹਦਾ ਤਾਂ ਕੁਦਰਤ ਨੇ ਉਹਨੂੰ ਆਹਾਰ ਦਿੱਤਾ ਆ, ਪਰ ਆਪਾਂ ਇਨਸਾਨੀ ਜਾਮੇ 'ਚ ਆਏ ਆ, ਕਿਤੇ ਨਾ ਕਿਤੇ ਸਾਡਾ ਇਹ ਫਰਜ਼ ਬਣਦਾ ਵੀ ਅਕਾਲ ਪੁਰਖ ਨੇ ਸਾਨੂੰ ਬੜੀਆਂ ਰਹਿਮਤਾਂ ਕੀਤੀਆਂ ਆ, ਅਤੇ ਜਿਹੜਾ ਉਹਦਾ ਦਿੱਤਾ ਦਾਣਾ ਪਾਣੀ ਆ, ਉਹਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਅਰਪਣ ਕਰ ਦਿੱਤਾ ਜਾਵੇ ਤਾਂ ਅਸੀਂ ਆਪਣੇ ਭਲਾ ਸਮਾਜ ਭਲਾਈ ਦੇ ਕਾਰਜਾਂ 'ਚ ਇੱਕ ਹੋਰ ਵੀ ਵਾਧਾ ਕਰ ਸਕਦੇ ਹਾਂ।
ਹਾਂਜੀ। ਹਾਂਜੀ। ਹੂੰ ਹੂੰ ਹੂੰ। ਜੀ ਜੀ। ਜੀ ਜੀ।
ਹੈ ਨਾ ਜੀ।
ਧੰਨਵਾਦ ਬਾਬਾ ਜੀ।